Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। DAP ਖਾਦ ਦੇ ਸੈਂਪਲ ਫੇਲ ਹੋਣ ਦੇ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਰਿਪੋਰਟ ਤਿਆਰ ਕਰਕੇ, ਇਸ ਮਾਮਲੇ ਦੇ ਵਿੱਚ ਰਿਪੋਰਟ ਤਿਆਰ ਕਰਕੇ CM ਭਗਵੰਤ ਮਾਨ ਨੂੰ ਭੇਜ ਦਿੱਤੀ ਹੈ। ਤਾਂ ਵੱਡੀ ਕਾਰਵਾਈ ਹੁਣ ਹੋ ਸਕਦੀ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। DAP ਖਾਦ ਦੇ ਸੈਂਪਲ ਫੇਲ ਹੋਣ ਦਾ ਮਾਮਲਾ ਹੈ ਔਰ ਇਸ ਮਾਮਲੇ ਦੇ ਨਾਲ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਰਿਪੋਰਟ ਤਿਆਰ ਕਰਕੇ CM ਭਗਵੰਤ ਮਾਨ ਹੋਰਾਂ ਨੂੰ ਭੇਜ ਦਿੱਤੀ ਹੈ ਔਰ CM ਭਗਵੰਤ ਮਾਨ ਇਸ ਮਾਮਲੇ ਤੇ ਲੈ ਸਕਦੇ ਨੇ ਵੱਡਾ ਫੈਸਲਾ, ਵੱਡੀ ਕਾਰਵਾਈ ਹੋ ਸਕਦੀ ਹੈ। ਨਕਲੀ ਖਾਦ ਸਪਲਾਈ ਕਰਨ ਵਾਲਿਆਂ ਖਿਲਾਫ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ DAP ਜਿਹੜੀ ਖਾਦ ਹੈ ਉਸ ਦੇ ਸੈਂਪਲ ਲਏ ਗਏ ਸੀ ਔਰ ਜਿਹੜੇ ਚੈਕਿੰਗ ਦੌਰਾਨ 40 ਨਮੂਨਿਆਂ ਵਿੱਚੋਂ ਕਿਹਾ ਜਾ ਰਿਹਾ, ਜੋ ਜਾਣਕਾਰੀ ਸਾਹਮਣੇ ਆਈ ਕਿ 24 ਨਮੂਨੇ ਜਿਹੜੇ ਫੇਲ ਹੋਏ ਸੀ। ਇਸ ਤੋਂ ਬਾਅਦ ਖੇਤੀਬਾੜੀ ਮੰਤਰੀ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਔਰ ਦੋ ਜਿਹੜੀਆਂ ਕੰਪਨੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ। ਤਾਂ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਦੋ ਕੰਪਨੀਆਂ ਦੇ ਜਿਹੜੇ ਲਾਇਸੈਂਸ ਸੀ ਉਹ ਰੱਦ ਕਰ ਦਿੱਤੇ ਗਏ ਸੀ, ਕਿਉਂਕਿ ਨਕਲੀ ਜਿਹੜੀ DAP ਖਾਦ ਹੈ ਉਹ ਸਪਲਾਈ ਕੀਤੀ ਗਈ ਸੀ ਔਰ ਜਿਹੜੇ 40 ਨਮੂਨੇ ਨੇ ਉਹਨਾਂ ਵਿੱਚੋਂ 24 ਨਮੂਨੇ ਜਿਹੜੇ ਨੇ ਉਹ ਫੇਲ ਹੋਏ ਸਨ ਔਰ ਇਸ ਦੇ ਮਗਰੋਂ ਦੋ ਖਾਦ ਕੰਪਨੀਆਂ ਦੇ ਲਾਇਸੈਂਸ ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਸਨ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਇਸ ਮਾਮਲੇ ਦੇ ਨਾਲ ਜੁੜੀ ਹੋਈ ਹੈ। DAP ਖਾਦ ਦੇ ਸੈਂਪਲ ਫੇਲ ਹੋਣ ਦਾ ਇਹ ਮਾਮਲਾ ਔਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਰਿਪੋਰਟ ਤਿਆਰ ਕਰਕੇ CM ਭਗਵੰਤ ਮਾਨ ਨੂੰ ਭੇਜ ਦਿੱਤੀ ਹੈ। ਤਾਂ 40 ਨਮੂਨਿਆਂ ਵਿੱਚੋਂ 24 ਨਮੂਨੇ ਲਏ ਗਏ ਸੀ ਔਰ ਜਿਹੜੀ ਲੈਬੋਰਟਰੀ ਦੇ ਵਿੱਚ ਨਮੂਨੇ ਭੇਜੇ ਗਏ ਔਰ ਜਿਹੜੀ ਰਿਪੋਰਟ ਹੈ ਉਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜੇ ਨਮੂਨੇ ਲਏ ਗਏ ਨੇ ਇਹਨਾਂ ਦੇ ਵਿੱਚੋਂ 24 ਨਮੂਨੇ ਫੇਲ ਹੋਏ ਨੇ। ਤਾਂ ਮਾਰਕਫੈਡ ਨੂੰ ਇਹ ਜਿਹੜੇ ਖਾਦ ਹੈ DAP ਉਹ ਸਪਲਾਈ ਕੀਤੀ ਗਈ ਸੀ ਔਰ ਜਿਹੜੇ 40 ਨਮੂਨਿਆਂ ਦੇ ਵਿੱਚੋਂ 24 ਨਮੂਨੇ ਜਿਹੜੇ ਨੇ ਫੇਲ ਹੋਏ ਸਨ। ਇਸ ਤੋਂ ਬਾਅਦ ਵੱਡਾ ਐਕਸ਼ਨ ਲਿਆ ਗਿਆ ਔਰ ਐਕਸ਼ਨ ਲੈਂਦੇ ਹੋਏ ਦੋ ਕੰਪਨੀਆਂ ਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਕੀਤੇ ਗਏ। ਤਾਂ ਇਸ ਮਾਮਲੇ ਦੇ ਨਾਲ ਹੀ ਜੁੜੀ ਹੋਈ ਤੁਹਾਡੇ ਨਾਲ ਖਬਰ ਅਸੀਂ ਸਾਂਝੀ ਕਰ ਰਹੇ ਹਾਂ। DAP ਖਾਦ ਦੇ ਸੈਂਪਲ ਫੇਲ ਹੋਣ ਦਾ ਇਹ ਮਾਮਲਾ ਹੈ। ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਰਿਪੋਰਟ ਤਿਆਰ ਕਰਕੇ CM ਭਗਵੰਤ ਮਾਨ ਨੂੰ ਭੇਜੀ ਹੈ ਔਰ CM ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ CM ਭਗਵੰਤ ਮਾਨ ਇਸ ਨੂੰ ਲੈ ਕੇ ਵੱਡਾ ਫੈਸਲਾ ਲੈ ਸਕਦੇ ਨੇ। ਤਾਂ ਨਕਲੀ ਖਾਦ ਸਪਲਾਈ ਕਰਨ ਵਾਲਿਆਂ ਖਿਲਾਫ ਵੱਡੀ ਕਾਰਵਾਈ ਹੋ ਸਕਦੀ ਹੈ। ਇਸ ਵਕਤ ਫੋਨ ਲਾਈਨ ਤੇ ਮੇਰੇ ਨਾਲ ਨਵਜੋਤ ਸਿੰਘ ਧਾਲੀਵਾਲ ਸਾਡੇ ਸੀਨੀਅਰ ਪੱਤਰਕਾਰ ਜੁੜੇ ਨੇ। ਨਵਜੋਤ, ਜਿਹੜੀ ਰਿਪੋਰਟ ਹੈ ਖੇਤੀਬਾੜੀ ਮੰਤਰੀ ਵੱਲੋਂ ਤਿਆਰ ਕਰਕੇ CM ਭਗਵੰਤ ਮਾਨ ਨੂੰ ਭੇਜੀ ਗਈ ਹੈ, ਕੀ ਲੱਗਦਾ ਹੈ ਕਿ ਇਸ ਦੇ ਉੱਤੇ ਕਿਹੋ ਜਿਹੀ ਕਾਰਵਾਈ ਹੋ ਸਕਦੀ ਹੈ ਔਰ ਜਾਣਕਾਰੀ ਵੀ ਦਿਓ।
ਬਿਲਕੁਲ, ਇਹਦੇ ਉੱਤੇ ਜਿਹੜੀ ਸਖਤ ਐਕਸ਼ਨ ਦੀ ਜਾਣਕਾਰੀ ਮਿਲ ਰਹੀ ਹੈ ਕਿ ਲਿਆ ਜਾ ਸਕਦਾ ਹੈ, ਕਿਉਂਕਿ ਜਲੰਧਰ ਜ਼ਿਮਨੀ ਚੋਣ ਸੀ ਜਿਹੜੀ ਲੋਕ ਸਭਾ ਦੀ ਤੋਂ ਬਾਅਦ ਜਿਹੜੀ ਵਿਧਾਨ ਸਭਾ ਦੀ ਹੋਈ ਹੈ, ਤਾਂ ਉਸ ਮੱਦੇਨਜ਼ਰ ਚੋਣ ਜ਼ਾਬਤੇ ਕਰਕੇ ਜਿਹੜੀ ਹੈ ਇਸ ਨੂੰ ਹੋਲਡ ਕੀਤਾ ਗਿਆ ਸੀਗਾ। ਪਰ ਹੁਣ ਮੰਨਿਆ ਜਾ ਰਿਹਾ ਹੈ ਕਿ 30 ਜੁਲਾਈ ਤੱਕ ਜਿਹੜੀ ਹੈ ਰਿਪੋਰਟ ਤਲਬ ਕੀਤੀ ਗਈ ਹੈ। ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਸੀਂ ਜਿਹੜਾ ਫਿਜ਼ੀਕਲੀ ਪੇਸ਼ ਹੋ ਕੇ ਆਪਣਾ ਜਿਹੜਾ ਹੈ ਇਹਦੇ ਉੱਤੇ ਸਪਸ਼ਟੀਕਰਨ ਦਰਜ ਕਰਾਓ। ਉਸ ਤੋਂ ਬਾਅਦ ਮੰਨਿਆ ਜਾ ਰਿਹਾ ਕਿ ਮੁੱਖ ਮੰਤਰੀ ਇਸ ਵੇਲੇ ਜਿਹੜਾ ਹੈ ਇਸ ਮਸਲੇ ਦੇ ਉੱਤੇ ਸਖਤ ਰੁਖ ਜਿਹੜਾ ਅਖਤਿਆਰ ਕਰ ਸਕਦੇ ਆ, ਕਿਉਂਕਿ 60 ਫੇਲ ਹੋਏ ਆ। ਸੰਬੰਧਿਤ ਜਿਹੜੀ ਕਾਰਪੋਰੇਸ਼ਨ ਹੈ, ਜਿਹੜੀ ਏਜੰਸੀ ਹੈ, ਤਾਂ DAP ਜਿਹੜੀ ਖਾਦ, ਜਿਹੜੀ ਇੱਕ ਮੈਨ ਮੇਡ ਖਾਦ ਹੈ, ਉਹਦੇ ਸੈਂਪਲ ਫੇਲ ਹੋ ਜਾਣੇ, ਜਿਹਦੇ ਉੱਤੇ ਜ਼ਿਮੀਂਦਾਰ ਦਾ ਇੱਕ ਵੱਡਾ ਵਰਗ ਜਿਹੜਾ ਨਿਰਭਰ ਕਰਦਾ ਹੈ। ਤੇ ਉਸ ਦੇ ਉੱਤੇ ਪਹਿਲਾਂ ਵੀ ਕਈ ਵਾਰ ਜਿਹੜੇ ਇਦਾਂ ਦੇ ਪੈਸਟੀਸਾਈਡਸ ਨੇ, ਖਾਦਾਂ ਨੇ, ਉਹਨਾਂ ਦੇ ਉੱਤੇ ਇਲਜ਼ਾਮਾਤ ਜਿਹੜੇ ਆ ਪਹਿਲਾਂ ਤੋਂ ਲੱਗਦੇ ਰਹੇ ਆ। ਪਰ ਜਦੋਂ ਹੁਣ ਇਸ ਦੇ ਉੱਤੇ 60% ਸੈਂਪਲ ਜਿਹੜੇ ਫੇਲ ਹੋਏ ਔਰ ਉਸ ਤੋਂ ਬਾਅਦ ਇਸ ਦੀ ਰਿਪੋਰਟ ਜਿਹੜੀ ਹੈ ਮੁੱਖ ਮੰਤਰੀ ਨੇ ਇਸ ਦੇ ਉੱਤੇ ਆਪ ਜਿਹੜਾ ਹੈ ਦਖਲ ਦਿੱਤਾ ਔਰ ਖੇਤੀ ਮੰਤਰੀ ਗੁਰਮੀਤ ਖੁੱਡੀਆਂ ਨੇ ਜਿਹੜੀ ਆਪਣੀ ਰਿਪੋਰਟ ਹੈ, ਜੋ ਸੂਤਰ ਦੱਸ ਰਹੇ ਨੇ ਕਿ ਭਗਵੰਤ ਮਾਨ ਹੋਰਾਂ ਨੂੰ ਭੇਜ ਦਿੱਤੀ ਹੈ ਤੇ ਜਲਦ ਇਹਦੇ ਉੱਤੇ ਕੋਈ ਵੱਡਾ ਜਿਹੜਾ ਫੈਸਲਾ ਲਿਆ ਜਾ ਸਕਦਾ। ਔਰ ਜਿਹੜੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਤੇ ਮੰਨਿਆ ਜਾ ਰਿਹਾ ਕੋਈ ਵੀ ਜਿਹੜਾ ਕੋਈ ਐਕਸ਼ਨ ਜਿਹੜਾ ਹੋ ਸਕਦਾ ਜੇ ਕੋਈ ਇਹਦੇ ਵਿੱਚ ਲਿਪਤ ਪਾਇਆ ਜਾਂਦਾ। ਔਰ 31 ਜੁਲਾਈ ਤੱਕ ਜਿਹੜੀ ਹੈ ਇਹਦਾ ਸਮਾਂ ਦਿੱਤਾ ਗਿਆ, 30 ਜੁਲਾਈ ਤੱਕ ਜਿਹੜਾ ਉਹਨਾਂ ਨੂੰ ਪਰਸਨਲ ਪੇਸ਼ ਹੋਣ ਦਾ ਹੁਕਮ ਜਾਰੀ ਕੀਤੇ ਗਏ ਆ। ਔਰ ਇਹਦਾ ਜਿਹੜਾ ਖਾਦ ਦਾ ਰਿਕਾਰਡ ਹੈ ਉਹ ਸਾਰਾ ਮੰਗਿਆ ਗਿਆ, ਕਿੰਨੀ ਆਈ ਹੈ, ਕਿੰਨੀ ਨਹੀਂ, ਕਿੰਨੇ ਸੈਂਪਲ ਜਿਹੜੇ ਫੇਲ ਹੋਏ ਆ। ਪਰ ਜਿਹੜੀ ਸ਼ੁਰੂਆਤੀ ਜਾਣਕਾਰੀ ਹੈ ਉਹ ਇਹ ਦੱਸ ਰਹੀ ਹੈ ਕਿ ਘਟੀਆ DAP supply ਕਰਨ ਵਾਲੀ ਕੰਪਨੀਆਂ ਨੂੰ ਕਿਸੇ ਵੀ ਪੱਧਰ ਦੇ ਉੱਤੇ ਬਖਸ਼ਿਆ ਨਹੀਂ ਜਾਏਗਾ। ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਏਗੀ ਔਰ ਜਿਹੜਾ ਐਕਸ਼ਨ ਹੈ ਮੁੱਖ ਮੰਤਰੀ ਦੇ ਵੱਲੋਂ ਲਿਆ ਜਾਊਗਾ, ਤਾਂ ਜੋ ਕਿ ਜਿਹੜੀਆਂ ਆਉਂਦੀਆਂ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਨੇ ਉਹਨਾਂ ਦੇ ਵਿੱਚ ਕਿਸੇ ਤਰੀਕੇ ਦੀ ਸਰਕਾਰ ਨੂੰ ਕੋਈ ਖਤਾ ਨਾ ਖਾਣੀ ਪਵੇ, ਕੋਈ ਇਦਾਂ ਦਾ ਸਟੈਪ ਨਾ ਚੁੱਕਣਾ ਪਵੇ ਜਿਸ ਕਾਰਨ ਸਰਕਾਰ ਨੂੰ ਜਿਹੜਾ ਹੈ ਮੂੰਹ ਦੀ ਖਾਣੀ ਪਵੇ। ਤਾਂ ਸਰਕਾਰ ਨੇ ਆਪਣੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਤਾਂ ਇੱਥੇ ਇੱਕ ਵਾਰੀ ਸਖਤ ਐਕਸ਼ਨ ਲੈਣ ਦਾ ਫੈਸਲਾ ਜਿਹੜਾ ਹੈ ਲੈ ਲਿਆ ਔਰ ਇਹਦੇ ਵਿੱਚ ਜਿਹੜੇ ਲਿਪਤ ਦੱਸਿਆ ਜਾ ਰਿਹਾ ਕੁਝ ਅਫਸਰ ਨੇ ਉਹਨਾਂ ਦੇ ਉੱਤੇ ਵੀ ਗਾਜ ਜਿਹੜੀ ਹੈ ਬੜੀ ਜਲਦੀ ਡਿੱਗ ਸਕਦੀ ਹੈ।
ਜੀ, ਸ਼ੁਕਰੀਆ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। DAP ਖਾਦ ਦੇ ਸੈਂਪਲ ਫੇਲ ਹੋਣ ਦਾ ਇਹ ਮਾਮਲਾ ਹੈ। ਦੋ ਖਾਦ ਕੰਪਨੀਆਂ ਦੇ ਲਾਇਸੈਂਸ ਰੱਦ ਕੀਤੇ ਜਾ ਚੁੱਕੇ ਨੇ, ਕਿਉਂਕਿ ਇਹਨਾਂ ਕੰਪਨੀਆਂ ਵੱਲੋਂ ਮਾਰਕਫੈਡ ਨੂੰ DAP ਖਾਦ ਭੇਜੀ ਗਈ ਸੀ। ਤਾਂ ਜਿਹੜੀ ਨਕਲੀ DAP ਖਾਦ ਸਪਲਾਈ ਕਰਨ ਵਾਲਿਆਂ ਖਿਲਾਫ ਹੁਣ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ CM ਭਗਵੰਤ ਮਾਨ ਹੋਰਾਂ ਨੂੰ ਰਿਪੋਰਟ ਤਿਆਰ ਕਰਕੇ ਭੇਜੀ ਹੈ। ਇਸ ਮਾਮਲੇ ਦੇ ਵਿੱਚ ਰਿਪੋਰਟ ਤਿਆਰ ਕਰਕੇ ਭੇਜੀ ਔਰ ਜਲਦ CM ਭਗਵੰਤ ਮਾਨ ਇਸ ਮਾਮਲੇ ਤੇ ਵੱਡਾ ਐਕਸ਼ਨ ਲੈ ਸਕਦੇ ਨੇ।